ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਮੰਤਰੀ ਕਸੂਤੇ ਫਸ ਗਏ ਨੇ। ਸੂਬੇ ਦੇ ਮੁੱਖ ਮੰਤਰੀ ਦੇ ਜੇਕਰ ਗੱਲ ਕਰੀਏ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਕਿ ਸਾਰਾ ਸਿਸਟਮ ਸਹੀ ਚੱਲ ਰਿਹਾ ਹੈ। ਇਵਨ ਦੋ ਗਰਾਊਂਡ ਲੈਵਲ ਦੀ ਰਿਪੋਰਟ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੀ ਪਤਾ ਲੱਗ ਚੁੱਕੀ ਹੈ, ਲੇਕਿਨ ਇਧਰ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ। ਉਸ ਵੀਡੀਓ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਇਆ ਹੈ ਜਾਂ ਨਹੀਂ ਹੋਇਆ। ਪਿੰਡਾਂ ਦੇ ਲੋਕ ਕੀ ਕਹਿ ਰਹੇ ਨੇ? ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਮੂੰਹ ਤੇ ਹੀ ਬੇਇੱਜ਼ਤੀ ਕੀਤੀ ਗਈ ਹਲਕਾ ਰਾਮਪੁਰਾ ਫੂਲ ਦੇ ਵਿਧਾਇਕ ਬਲਕਾਰ ਸਿੰਘ ਸਿੱਧੂ ਦੀ। ਅਸੀਂ ਉਹ ਤੁਹਾਨੂੰ ਵੀਡੀਓ ਵੀ ਦਿਖਾਉਂਦੇ ਹਾਂ, ਲੇਕਿਨ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬਲਕਾਰ ਸਿੰਘ ਸਿੱਧੂ ਨੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਧਰਮ ਪਤਨੀਆਂ ਬਾਰੇ ਭੱਦੀ ਸ਼ਬਦਾਵਲੀ ਜਿਹੜੀ ਹੈ ਵਰਤੀ ਸੀ। ਉਸ ਤੋਂ ਬਾਅਦ ਉਹ ਰਾਮਗੜੀਆ ਭਾਈਚਾਰੇ, ਖਾਸ ਕਰਕੇ ਕੁਲਤਾਰ ਸਿੰਘ ਸੰਧਵਾਂ ਦੀ ਪੱਗ ਨੂੰ ਲੈ ਕੇ ਵੀ ਵਿਵਾਦਿਤ ਬਿਆਨਾਂ ਦੇ ਵਿੱਚ ਰਹੇ। ਬਾਅਦ ਵਿੱਚ ਭਾਵੇਂ ਬਲਕਾਰ ਸਿੰਘ ਸਿੱਧੂ ਨੇ ਮਾਫੀ ਮੰਗ ਲਈ, ਲੇਕਿਨ ਇੱਧਰ ਇੱਕ ਪਿੰਡ ਦੇ ਵਿੱਚ ਉਦਘਾਟਨ ਕਰਨ ਗਏ ਬਲਕਾਰ ਸਿੰਘ ਸਿੱਧੂ ਕਸੂਤੇ ਫਸ ਗਏ। ਪਹਿਲਾਂ ਆਪਾਂ ਇਹ ਵੀਡੀਓ ਦੇਖਾਂਗੇ। ਤੁਸੀਂ ਵੀਡੀਓ ਦੇ ਵਿੱਚ ਦੇਖਣਾ ਕਿ ਕਿਸ ਤਰ੍ਹਾਂ ਮੌਕੇ ਤੇ ਲਾਪਾ ਕੀਤੀ ਕੀ ਬਲਕਾਰ ਸਿੰਘ ਸਿੱਧੂ ਦੀ, ਖਾਸ ਕਰਕੇ ਨਸ਼ੇ ਨੂੰ ਲੈ ਕੇ।
ਪਾਣੀ ਵਾਲਾ ਪੀਣ ਵਾਲਾ ਪਾਣੀ ਸਰਹੰਦ ਵਾਲੀ ਨਹਿਰ ਸਰਾਣੇ ਤੋਂ ਲੈ ਕੇ ਆ ਰਹੇ ਭਾਈ- ਭਾਈ ਰੂਪ ਲਈ ਇੱਥੇ ਸਤਾਈ ਕਰੋੜ ਦਾ ਕੰਮ ਆ ਬਾਜੇ ਤੇ ਇਸ ਵਾਰ
ਬੋਲ। ਹਾਂ, ਨਸ਼ੇ ਦੇ ਵਿੱਚ ਇਹ ਕਹਿੰਦੇ ਅਸੀਂ ਨਸ਼ਾ ਹਟਾਤਾ, ਪਿੰਡ ਦੇ ਵਿੱਚੋਂ ਫੁੱਲ ਮਿਲਦਾ ਹੈ।
ਇੱਕ ਇੱਕ ਕਰੋੜ ਉੱਨੀ ਲੱਖ ਇੱਕ ਕਰੋੜ ਉੱਨੀ ਲੱਖ ਦੇ ਆਪਣੇ ਟੈਂਡਰ ਹੋ ਗਏ ਆ।
ਆਉਂਦੀ ਨਹੀਂ ਭੈਣੇ, ਸਾਥ ਤੇ ਆਉਂਦੀ ਨਹੀਂ।
ਸਾਰੇ ਪਿੰਡ ਦੇ ਕੰਮ ਵਾਟਰ ਵਰਕਸ ਪੱਚੀ ਕਰੋੜ।
ਵਾਟਰ ਬਾਕਸ ਸਾਡਾ ਜੀ ਕਰੋੜ ਰੁਪਏ ਤੋਂ ਪਲੱਸ ਘਾਟੇ ਚੱਲ ਰਿਹਾ ਜੀ।
ਆ ਸਤਾਈ ਕਰੋੜ ਦਾ ਆਪਾਂ ਨਵਾਂ ਪਾਣੀ ਲੈ ਕੇ ਰਿਹਾ ਟੈਂਡਰ।
ਰੁਪਏ ਤੋਂ ਪਲੱਸ ਘਾਟੇ ਚੱਲ ਰਿਹਾ ਜੀ।
ਆ ਸਤਾਈ ਕਰੋੜ ਦਾ ਆਪਾਂ ਨਵਾਂ ਪਾਣੀ ਲੈ ਕੇ ਰਿਹਾ। ਆ ਵੀ ਦੇਖ, ਆ ਦੇਖ।
ਉਹ ਮੋਟਰ ਮੱਚ ਗਈ ਜੀ ਸਾਡੀ, ਤਰਾ ਮੋਟਰ ਮੱਚ ਗਈ। ਕਿਸੇ ਮਹਿਕਮੇ ਵਾਲੇ ਕਹਿੰਦੇ ਅਸੀਂ ਇੱਥੋਂ ਪੈਸੇ ਇਕੱਠੇ ਕਰਕੇ ਉਹ ਮੋਟਰ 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 ਪਾਈ ਹੈ ਜੀ।
ਨਵਾਂ ਬਣ ਰਿਹਾ ਵੀਰ, ਨਵਾਂ
ਗੱਲ ਕਰਨ ਦਿਓ।
ਜਿਹੜਾ ਬੇਬੇ ਨਸ਼ੇ ਵਾਲਾ ਜਿਹੜਾ ਦੁੱਧ ਚੱਲ ਰਿਹਾ ਹੁਣ ਇੰਨਾ ਜ਼ਿਆਦੇ, ਆਪਾਂ ਆਹ ਪਿੰਡ ਦੇ ਕਿੰਨੇ ਚੱਕ ਕੇ ਜੇਲ੍ਹ ਸਿੱਟੇ ਆ?
ਫੜਾਵਾ।
ਫੜਾ ਦੋ ਹੁਣੀ, ਫੜਾ ਦੋ ਘਰੇ ਬੇਬੇ।
ਫੜਾਵਾ। ਸਰਕਾਰ ਸਰਕਾਰੀ ਮਿਲਦੀਆਂ ਅੱਡੇ ਦੇ ਵਿੱਚ, ਰਾਮਪੁਰੇ ਦੇ ਵਿੱਚ ਟੋਪੀਆਂ ਵਾਲਾ ਜਾਂ ਫੜ ਲਾ।
ਚੱਕ
ਸਰਕਾਰੀ ਲੈ ਕੇ ਚਾਰ ਸੌ ਦੀਆਂ ਵੇਚ ਕੇ ਲੋਕ ਕੈਪਸੂਲ ਦੋ ਦੋ ਸੌ ਦੇ ਪੱਤੇ ਲੈਂਦੇ ਆ।
ਜਿਹੜੀ ਬਾ ਹੁਣ ਜਿੰਨਾ ਮੈਂ ਮੈਂ ਆਪਣੇ ਆਪ ਭਾਈ ਰੂਪ ਚ ਕਿੰਨੇ ਚੱਕੀ ਮਾਤਾ ਜੀ?
ਮੇਰੇ ਦੋਨੇ ਪੁੱਤ ਸਾਰੀ ਰਾਸ਼ਨ ਕੁੱਟ ਵੀ ਲੈਂਦੇ ਆ।
ਜੇ ਨਸ਼ਾ
ਸਾਡਾ ਬੁਰਾ ਹਾਲ ਹੈ।
ਹਾਂ।
ਧੌਣ ਲਹਾਉ ਹੈ।
ਨਹੀਂ ਹੋ ਸਕਦਾ।
ਦਿਨੇ ਦਿਨੇ ਸਾਡੀ, ਇੱਕ ਮਿੰਟ ਨਹੀਂ, ਦਿਨੇ ਸਾਡੀ ਨਹੀਂ ਨੀਂਦ ਪੂਰੀ ਹੁੰਦੀ, ਰਾਤ ਨੂੰ ਨਹੀਂ ਹੁੰਦੀ। ਬੰਦਾ ਮੇਰਾ ਕਮਾਉਂਦਾ, ਪੁੱਤ ਮੇਰੇ ਨਸ਼ਾ ਖਾਂਦੇ ਆ।
ਜਿੰਨਾ ਚਿਰ ਅਸੀਂ ਪੁੱਤ ਕਿਉਂ ਨਾ ਖਾਣ, ਕਦੋਂ ਲੱਗੇ ਖਾਣ?
ਕਿੱਥੋਂ ਰੋਕਿਆ?
ਆਹ ਦੇਖੋ, ਬੀਬੀ ਵੱਲੋਂ ਕਿਹਾ ਜਾ ਕਿਹਾ ਗਿਆ ਕਿ ਕਿੱਥੇ ਨਸ਼ਾ ਰੋਕਿਆ ਹੈ? ਸ਼ਰੇਆਮ ਕਹਿੰਦੀ ਮੇਰੇ ਪਿੰਡ 'ਚ ਵਿਕਦਾ ਹੈ ਦੋ ਦੋ ਸੌ ਰੁਪਏ ਦਾ, ਚਾਰ ਸੌ ਸੌ ਰੁਪਏ ਦਾ, ਸੌ ਰੁਪਏ ਦਾ। ਦੂਸਰੇ ਪਾਸੇ ਨਗਰ ਨਗਰ ਕੌਂਸਲ ਕਿਸਮ ਜੇ ਨਗਰ ਅ, ਨਗਰ ਕੌਂਸਲ ਦੇ ਨੇ, ਉਹਨਾਂ ਦੇ ਜਦੋਂ ਮੋਟਰਾਂ ਸੜ ਜਾਂਦੀਆਂ ਨੇ ਤੇ ਇਹਨਾਂ ਹਲਕਿਆਂ ਦੇ ਵਿੱਚ ਪਾਣੀ ਵੀ ਨਹੀਂ ਮਿਲਦਾ। ਲੋਕ ਆਪਣੇ ਪੱਧਰ ਤੇ ਪੈਸੇ ਇਕੱਠੇ ਕਰਕੇ ਪਿੰਡ ਦੇ ਘਰਾਂ ਦੇ ਵਿੱਚ ਫੰਡ ਲਾਈ ਜਾਂਦੀ ਹੈ, ਸੌਰੀ, ਉਸ ਨਗਰ ਦੇ ਵਿੱਚ, ਤੇ ਉਹ ਬਾਅਦ ਵਿੱਚ ਮੋਟਰ ਦੀ ਜਿਹੜੀ ਮੁਰੰਮਤ ਕਰਾ ਕੇ ਪਾਣੀ ਜਿਹੜਾ ਹੈ ਆਪਣੇ ਘਰਾਂ ਦੇ ਵਿੱਚ ਮੁਹੱਈਆ ਕਰਵਾਇਆ ਜਾਂਦਾ ਹੈ। ਇਹ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ, ਅਸੀਂ ਆਪਣੇ ਆਪ ਮੂੰਹ ਨੂੰ ਨਹੀਂ ਕਹਿ ਰਹੇ, ਲੇਕਿਨ ਇਸ ਬੀਬੀ ਨੇ ਕਿੰਨੇ ਵੱਟ ਕੱਢੇ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਰਾਮਪੁਰਾ ਫੂਲ ਤੋਂ ਬਲਕਾਰ ਸਿੰਘ ਸਿੱਧੂ ਨੂੰ ਇੱਕ ਵੀ ਜਵਾਬ ਨਹੀਂ ਦੇਣਾ ਆਇਆ ਕਿ ਮੈਂ ਉਹ ਬੀਬੀ, ਉਹ ਮਾਤਾ ਜਿਹੜੀ ਰੋ ਰਹੀ ਹੈ ਆਪਣੇ ਦੋਨਾਂ ਪੁੱਤਰਾਂ ਨੂੰ ਲੈ ਕੇ ਕਿ ਤੁਹਾਡੇ ਵੱਲੋਂ ਛੁਰਲੀਆਂ ਛੱਡੀਆਂ ਜਾ ਰਹੀਆਂ ਨੇ, ਪਰ ਪੰਜਾਬ ਦੇ ਵਿੱਚੋਂ ਨਸ਼ਾ ਹਾਲੇ ਖਤਮ ਨਹੀਂ ਹੋਇਆ। ਕਦੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨਸ਼ੇ ਦਾ ਲੱਕ ਤੋੜਨਗੇ? ਕਦੋਂ ਰਹਿੰਦੇ ਜਿਹੜੇ ਨੇ ਲੋਕ ਜਿਹੜੇ ਨੇ ਉਹ ਨਸ਼ਾ ਛੱਡਣਗੇ ਜਾਂ ਵੇਚਣ ਤੋਂ ਗੁਰੇਜ਼ ਕਰਨਗੇ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਉੱਤੇ ਐਕਸ਼ਨ ਲੈਣਾ ਚਾਹੀਦਾ ਹੈ। ਵੈਸੇ ਤਾਂ ਅਸੀਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਵੇਂ ਦੇਰ ਆਏ, ਭਾਵੇਂ ਦਰੁਸਤ ਆਏ, ਲੇਕਿਨ ਉਹਨਾਂ ਵੱਲੋਂ ਲਗਾਤਾਰ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਜਾ ਰਹੇ ਨੇ। ਧੰਨਵਾਦ।